ਵੋਟ ਦੀ ਤਾਕਤ ਦੇ ਨਾਲ ਉੱਥੇ arvind kejriwal ਨੂੰ ਹਰਾ ਨਹੀਂ ਪਾਈ। ਆਮ ਆਦਮੀ ਪਾਰਟੀ ਆਈ ਵਾਰੀ arvind kejriwal ਜੀ ਦੀ ਅਗਵਾਈ 'ਚ ਵੱਡੀ ਲੀਡ ਦੇ ਨਾਲ, ਵੱਡੇ ਮੈਂਡੇਟ ਦੇ ਨਾਲ ਦਿੱਲੀ ਤੋਂ ਜਿਹੜੀ ਜਿੱਤ ਹੈ ਉਹ ਦਰਜ ਕਰਦੀ ਹੈ। ਇਸੇ ਕਰਕੇ ਵੀ ਵੋਟ ਦੀ ਤਾਕਤ ਨਾਲ ਹਰਾ ਨਹੀਂ ਸਕਦੇ ਤਾਂ CBI ਤੇ ਈਡੀ ਦੀ ਵਰਤੋਂ ਕਰਕੇ arvind kejriwal ਜੀ ਨੂੰ ਜੇਲ੍ਹ 'ਚ ਰੱਖਣ ਦਾ ਕੰਮ ਹੈ ਜਿਹੜਾ ਉਹ ਕਰ ਰਹੀ ਹੈ। ਇਹ ਤੋਂ ਨੀਚ ਤੇ ਇਹ ਤੋਂ ਤਾਨਾਸ਼ਾਹੀ ਵਾਲਾ ਰਵੱਈਆ ਹੋਰ ਕੋਈ ਹੋ ਨਹੀਂ ਸਕਦਾ। ਏਦਾਂ ਦੀ ਸਰਕਾਰ, ਤਾਨਾਸ਼ਾਹੀ ਸਰਕਾਰ, ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਪਿਛਲੇ ਸੱਤਰ ਸਾਲਾਂ 'ਚ ਕਦੇ ਵੀ ਆਈ ਹੋਣੀ ਹੈ ਜਿੰਨੀ ਪਿਛਲੇ ਦਸ ਸਾਲਾਂ ਤੋਂ ਸਾਡੇ ਭਾਰਤ ਦੇ ਅੰਦਰ ਚੱਲ ਰਹੀ ਹੈ। ਪਰ BJP ਨੂੰ ਇਹ ਆਪਣੇ ਦਿਲ ਦਿਮਾਗ ਚੋਂ ਕੱਢ ਦੇਣਾ ਚਾਹੀਦਾ। ਨਾ ਜੇਲ੍ਹਾਂ ਸਾਨੂੰ ਰੋਕ ਸਕਦੀਆਂ, ਕਿਉਂਕਿ ਜੇਲ੍ਹਾਂ ਕਿਸੇ ਬੰਦੇ ਨੂੰ ਰੋਕ ਸਕਦੀਆਂ। arvind kejriwal ਇੱਕ ਸੋਚ ਹੈ ਤੇ ਉਹਦੀ ਸੋਚ ਤੇ ਪਹਿਰਾ ਦੇ ਰਹੇ ਦੇਣ ਵਾਲੇ ਅੱਜ ਦੇਸ਼ 'ਚ ਕਰੋੜਾਂ ਲੋਕ ਨੇ।
ਇਹਨਾਂ ਨੂੰ ਜੀ ਆਇਆਂ ਆਖਦੇ ਆ ਔਰ ਇਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ।
ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਡੇ ਮੰਤਰੀ ਸਾਹਿਬਾਨ, ਸਤਿਕਾਰਯੋਗ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਤੇ ਜਿੰਨੇ ਵੀ ਪਾਰਟੀ ਦੇ ਅਹੁਦੇਦਾਰ ਵਰਕਰ ਪਹੁੰਚੇ ਆ, ਮੈਂ ਸਾਰਿਆਂ ਦਾ, ਕਿਉਂਕਿ ਗਰਮੀ ਦੇ ਵਿੱਚ ਤੁਸੀਂ ਸੰਘਰਸ਼ ਕਰ ਰਹੇ ਹੋ ਆਪਣੇ ਲੀਡਰ ਦੀ ਖਾਤਰ, ਤੁਹਾਡਾ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਗੱਜ ਕੇ ਬੁਲਾਓ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਧਾਲੀਵਾਲ ਜੀ ਸਾਡੇ ਮੰਤਰੀ ਸਾਹਿਬ ਪਹੁੰਚੇ ਆ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਸਾਡੇ ਬਹੁਤ ਜੁਝਾਰੂ ਸਾਥੀ ਤੇ ਭਰਾ ਮੇਰਿਓ, ਤੁਸੀਂ ਅੱਜ ਜਲੰਧਰ 'ਚ ਇੰਨੀ ਗਰਮੀ 'ਚ ਇਕੱਤਰ ਹੋਏ ਹੋ, ਉਹਦਾ ਇੱਕੋ ਕਾਰਨ ਹੈ ਕਿ ਜਿਹੜਾ BJP ਨੇ ਉਹੀ ਜਿਹੜੇ ਤਾਨਾਸ਼ਾਹੀ ਤਰੀਕੇ ਨਾਲ ਪਿਛਲੇ ਦਸ ਸਾਲ ਕੰਮ ਕੀਤਾ, ਉਸੇ ਤਰੀਕੇ ਦੇ ਨਾਲ CBI ਦੀ ਵਰਤੋਂ ਕਰਦੇ ਹੋਏ ਸਾਡੇ ਜਿਹੜੇ ਕੌਮੀ ਕਨਵੀਨਰ ਨੇ, ਦਿੱਲੀ ਦੇ ਤਿੰਨ ਵਾਰੀਆਂ ਦੇ ਮੁੱਖ ਮੰਤਰੀ arvind kejriwal, ਉਹਨਾਂ ਨੂੰ ਜਿਹੜਾ ਅੰਦਰ ਆ ਜਿਹੜਾ ਉਹ ਕਰ ਦਿੱਤਾ। ਉਹ ਵੀ ਉਦੋਂ ਕਿ ਜਦੋਂ ਪਤਾ ਸੀ ਕਿ ਸੁਪਰੀਮ ਕੋਰਟ ਨੇ ਜਿਹੜੀ ਅਗਲੇ ਦਿਨ ਜ਼ਮਾਨਤ ਹੈ ਜਿਹੜੀ ਉਹ ਕੇਸ ਦੇ ਵਿੱਚ ਦੇ ਦੇਣੀ ਹੈ।
C B I ਇੱਕ ਸਾਲ ਪਹਿਲਾਂ ਇਸੇ ਕੇਸ ਦੇ ਵਿੱਚ ਪੁੱਛਗਿੱਛ ਕਰਦੀ ਹੈ, ਇੱਕ ਸਾਲ ਤੱਕ ਕੋਈ ਅਰੈਸਟ ਨਹੀਂ ਪਾਉਂਦੀ, ਕੋਈ ਕਾਰਵਾਈ ਨਹੀਂ ਕਰਦੀ। ਉਦੋਂ ਬਾਅਦ ਈਡੀ ਲੱਗ ਜਾਂਦੀ ਹੈ, ਈਡੀ ਅਰੈਸਟ ਪਾਉਂਦੀ ਹੈ। ਤੇ ਈਡੀ ਵੱਲੋਂ ਜਿਹੜਾ ਕੇਸ ਪਾਇਆ ਗਿਆ, ਜਦੋਂ ਡਿਸਟ੍ਰਿਕਟ ਕੋਰਟ ਉਹਦੇ 'ਚ ਜ਼ਮਾਨਤ ਦੇ ਦਿੰਦੀ ਹੈ, ਤਾਂ ਮੈਨੂੰ ਲੱਗਦਾ ਵੀ ਇਹ ਵੀ ਪਹਿਲੀ ਵਾਰ ਹੋਇਆ ਹੋਣਾ ਕਿ ਬਿਨਾਂ ਜੱਜਮੈਂਟ ਦੀ ਕਾਪੀ ਤੋਂ ਏਜੰਸੀ ਜਿਹੜੀ ਹੈ ਉਹ ਕੋਰਟ 'ਚ ਚਲੀ ਜਾਂਦੀ ਹੈ ਤੇ ਉੱਥੋਂ ਸਟੇ ਲੈ ਆਉਂਦੀ ਹੈ। ਤੇ ਉਦੋਂ ਬਾਅਦ ਕਿਉਂਕਿ ਪਤਾ ਸੀ ਵੀ ਸੁਪਰੀਮ ਕੋਰਟ ਤੋਂ ਜਿਹੜੀ ਜ਼ਮਾਨਤ ਉਹ ਮਿਲ ਜੂਗੀ, ਤਾਂ ਜਿਹੜੀ ਸੀਬੀਆਈ ਨੇ ਇੱਕ ਸਾਲ ਪਹਿਲਾਂ ਪੁੱਛਗਿੱਛ ਕੀਤੀ ਉਹਨੂੰ ਇੱਕ ਸਾਲ ਤੱਕ arvind kejriwal ਯਾਦ ਨਹੀਂ ਆਏ ਤੇ ਰਾਤੋਂ ਰਾਤ ਕੇਸ ਪਾ ਕੇ ਦੁਬਾਰਾ ਫੇਰ ਆ ਜਿਹੜਾ ਉਹਨਾਂ ਨੂੰ ਜੇਲ੍ਹ ਚੋਂ ਅਰੈਸਟ ਕਰ ਲਿਆ ਜਾਂਦਾ। ਉਹਦਾ ਇੱਕੋ ਕਾਰਨ ਹੈ ਵੀ ਕਿਸੇ ਵੀ ਤਰੀਕੇ arvind kejriwal ਨੂੰ ਜੇਲ੍ਹ ਦੇ ਅੰਦਰ ਰੱਖਣਾ। ਉਹਦਾ ਕਾਰਨ ਇਹੀ ਹੈ ਕਿ ਛੇ ਮਹੀਨਿਆਂ ਤੱਕ ਦਿੱਲੀ ਦੀਆਂ ਜਿਹੜੀਆਂ ਚੋਣਾਂ ਨੇ ਵਿਧਾਨ ਸਭਾ ਦੀਆਂ ਆਉਣੀਆਂ ਨੇ, ਕਿਉਂਕਿ ਤਿੰਨ ਇਲੈਕਸ਼ਨਾਂ ਹੋ ਗਈਆਂ, BJP ਵੋਟ ਦੀ ਤਾਕਤ ਦੇ ਨਾਲ ਉੱਥੇ arvind kejriwal ਨੂੰ ਹਰਾ ਨਹੀਂ ਪਾਈ। ਆਮ ਆਦਮੀ ਪਾਰਟੀ ਆਈ ਵਾਰੀ arvind kejriwal ਜੀ ਦੀ ਅਗਵਾਈ 'ਚ ਵੱਡੀ ਲੀਡ ਦੇ ਨਾਲ, ਵੱਡੇ ਮੈਂਡੇਟ ਦੇ ਨਾਲ ਦਿੱਲੀ ਤੋਂ ਜਿਹੜੀ ਜਿੱਤ ਹੈ ਉਹ ਦਰਜ ਕਰਦੀ ਹੈ। ਇਸੇ ਕਰਕੇ ਵੀ ਵੋਟ ਦੀ ਤਾਕਤ ਨਾਲ ਹਰਾ ਨਹੀਂ ਸਕਦੇ, ਤਾਂ ਸੀਬੀਆਈ ਤੇ ਈਡੀ ਦੀ ਵਰਤੋਂ ਕਰਕੇ arvind kejriwal ਜੀ ਨੂੰ ਜੇਲ੍ਹ 'ਚ ਰੱਖਣ ਦਾ ਕੰਮ ਹੈ ਜਿਹੜਾ ਉਹ ਕਰ ਰਹੀ ਹੈ। ਇਹ ਤੋਂ ਨੀਚ ਤੇ ਤੂੰ ਤਾਨਾਸ਼ਾਹੀ ਵਾਲਾ ਰਵੱਈਆ ਹੋਰ ਕੋਈ ਹੋ ਨਹੀਂ ਸਕਦਾ। ਆ ਮੈਂ ਜਿੱਤ ਕੇ ਪਾਰਲੀਮੈਂਟ 'ਚ ਪਹੁੰਚਿਆ, ਕੁਝ ਦਿਨ ਪਹਿਲਾਂ ਸੈਸ਼ਨ ਦੀ ਸ਼ੁਰੂਆਤ ਹੋਈ ਤੇ ਜਿੱਦਣ ਸਪੀਕਰ ਸਾਹਿਬ ਨਵੇਂ ਚੁਣੇ ਗਏ ਤੇ ਤੁਸੀਂ ਦੇਖਿਆ ਹੋਣਾ ਤੇ ਸਪੀਕਰ ਸਾਹਿਬ ਨੇ ਚੁਣੇ ਜਾਣ ਤੋਂ ਬਾਅਦ ਜ਼ਿਕਰ ਕੀਤਾ ਕਿ ਜੀ ਪੰਜਾਹ ਸਾਲ ਪਹਿਲਾਂ ਐਮਰਜੈਂਸੀ ਜਿਹੜੀ ਹੈ ਉਹ ਇਸ ਦੇਸ਼ ਦੇ ਵਿੱਚ ਲੱਗੀ ਸੀ। ਬਹੁਤ ਤਾਨਾਸ਼ਾਹੀ ਜਿਹੜੀ ਹੋਈ, ਦੇਸ਼ ਦੇ ਲੀਡਰਾਂ ਨੂੰ ਅੰਦਰ ਕੀਤਾ ਗਿਆ। ਮੈਂ ਉਧਰ ਵੀ ਕਿਉਂਕਿ ਅੰਦਰ ਤਾਂ ਉੱਥੇ ਬੋਲਣ ਦਾ ਮੌਕਾ ਨਹੀਂ ਦਿੱਤਾ ਤੇ ਮੈਂ ਬਾਹਰ ਨਿਕਲ ਕੇ ਮੀਡੀਆ ਨੂੰ ਕਿਹਾ, ਮੈਂ ਕਿਹਾ ਠੀਕ ਆ, ਪੰਜਾਹ ਸਾਲ ਪਹਿਲਾਂ ਲੱਗੀ ਸੀ, ਉਦੋਂ ਵੀ ਗਲਤ ਸੀ ਤੇ ਅਸੀਂ ਉਹਨੂੰ ਅੱਜ ਵੀ ਕਹਿੰਦੇ ਆ ਕਿ ਵੀ ਭਾਈ ਗਲਤ ਹੋਇਆ, ਪਰ ਜਿਹੜੀ ਦਸ ਸਾਲ ਤੋਂ ਐਮਰਜੈਂਸੀ ਲੱਗੀ ਹੋਈ ਆ ਉਹਦਾ ਕੀ? ਜਿਹੜੀ ਅਨਡਿਕਲੇਅਰਡ ਐਮਰਜੈਂਸੀ ਲੱਗੀ ਹੋਈ ਆ ਉਹਦਾ ਕੀ? ਤੁਸੀਂ ਆਏ ਦਿਨੀ ਦੇਸ਼ 'ਚ ਕਦੇ ਹੇਮੰਤ ਸੋਰੇਨ ਨੂੰ, ਕਦੇ ਮਨੀਸ਼ ਸਿਸੋਦੀਆ ਨੂੰ, ਕਦੇ ਮਮਤਾ ਦੇ ਤਿੰਨ ਮੰਤਰੀਆਂ ਨੂੰ ਫੜ ਕੇ ਆਏ ਦਿਨੀ ਕਦੇ ਕਿਸੇ ਨੂੰ ਅੰਦਰ ਕਰ ਦਿੰਦੇ ਹੋ। ਸੋ ਭਰਾ ਮੇਰਿਓ, ਏਦਾਂ ਦੀ ਸਰਕਾਰ, ਤਾਨਾਸ਼ਾਹੀ ਸਰਕਾਰ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਪਿਛਲੇ ਸੱਤਰ ਸਾਲਾਂ 'ਚ ਕਦੇ ਵੀ ਆਈ ਹੋਣੀ ਹੈ ਜਿੰਨੀ ਪਿਛਲੇ ਦਸ ਸਾਲਾਂ ਤੋਂ ਸਾਡੇ ਭਾਰਤ ਦੇ ਅੰਦਰ ਚੱਲ ਰਹੀ ਹੈ। ਠੀਕ ਆ, ਉਹਨੇ ਡਿਕਲੇਅਰਡ ਐਮਰਜੈਂਸੀ ਲਾਈ ਸੀ, ਹੁਣ ਬਿਨਾਂ ਡਿਕਲੇਅਰ ਕੀਤੇ ਚੱਲ ਰਹੀ ਹੈ, ਪਰ ਸਿਸਟਮ ਤਾਂ ਉਹੀ ਹੈ ਕਿ ਜਿਹੜਾ ਆਵਾਜ਼ ਚੁੱਕਦਾ, ਜਿਹੜਾ ਬੋਲਦਾ, ਉਹਨੂੰ ਫੜ ਕੇ ਅੰਦਰ ਕਰ ਦਿੱਤਾ ਜਾਂਦਾ। ਪਰ BJP ਨੂੰ ਇਹ ਆਪਣੇ ਦਿਲ ਦਿਮਾਗ ਚੋਂ ਕੱਢ ਦੇਣਾ ਚਾਹੀਦਾ ਨਾ ਜੇਲ੍ਹਾਂ ਸਾਨੂੰ ਰੋਕ ਸਕਦੀਆਂ, ਕਿਉਂਕਿ ਜੇਲ੍ਹਾਂ ਕਿਸੇ ਬੰਦੇ ਨੂੰ ਰੋਕ ਸਕਦੀਆਂ। arvind kejriwal ਇੱਕ ਸੋਚ ਹੈ ਤੇ ਉਹਦੀ ਸੋਚ ਤੇ ਪਹਿਰਾ ਦੇ ਰਹੇ ਦੇਣ ਵਾਲੇ ਅੱਜ ਦੇਸ਼ 'ਚ ਕਰੋੜਾਂ ਲੋਕ ਨੇ। ਤੇ ਦਿੱਲੀ ਦੀ ਇਲੈਕਸ਼ਨ ਦੇ ਵਿੱਚ ਵੀ arvind kejriwal ਜੀ ਦੀ ਸੋਚ ਨੇ ਕੰਮ ਕਰਨਾ, ਉਹਨਾਂ ਦੇ ਕੀਤੇ ਹੋਏ ਕੰਮਾਂ ਨੇ ਕੰਮ ਕਰਨਾ। ਮਨੀਸ਼ ਸਿਸੋਦੀਆ ਨੂੰ ਤੁਸੀਂ ਅੰਦਰ ਕਰ ਲਿਆ, ਕੋਈ ਗੱਲ ਨਹੀਂ, ਪਰ ਜਿਹੜੇ ਮਨੀਸ਼ ਸਿਸੋਦੀਆ ਨੇ ਹਜ਼ਾਰਾਂ ਸਕੂਲ ਬਣਾਤੇ ਤੇ ਉਹਨਾਂ ਹਜ਼ਾਰਾਂ ਸਕੂਲਾਂ ਚੋਂ ਲੱਖਾਂ ਬੱਚੇ ਪੜ੍ਹ ਕੇ ਅੱਜ ਆਪਣੀ ਜ਼ਿੰਦਗੀ ਦੇ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਗਏ, ਤੁਸੀਂ ਉਸ ਚੀਜ਼ ਨੂੰ ਕਿਵੇਂ ਪਿੱਛੇ ਕਰੋਗੇ? ਕਿਉਂਕਿ ਆਮ ਆਦਮੀ ਪਾਰਟੀ ਨੇ ਕੰਮਾਂ ਦੀ ਰਾਜਨੀਤੀ ਕੀਤੀ ਹੈ, ਇਸੇ ਕਰਕੇ ਲਗਾਤਾਰ ਦਿੱਲੀ 'ਚ ਤਿੰਨ ਵਾਰ ਜਿਹੜੀ ਸਰਕਾਰ ਆ ਉਹ ਆਈ ਹੈ। ਤੇ ਆਉਣ ਵਾਲੇ ਸਮੇਂ 'ਚ ਵੀ ਸਾਡੇ ਲੀਡਰ ਵੀ, ਸਾਡੇ ਵਰਕਰ ਵੀ ਇਮਾਨਦਾਰੀ ਦੀ ਸੋਚ ਤੇ ਚੱਲ ਰਹੇ ਤੇ ਆਉਣ ਵਾਲੇ ਸਮੇਂ 'ਚ ਵੀ ਚੱਲਣਾ। ਤੇ ਨਾ ਅਸੀਂ ਜੇਲ੍ਹਾਂ ਤੋਂ ਡਰੇ ਹਾਂ ਤੇ ਨਾ ਆਉਣ ਵਾਲੇ ਸਮੇਂ 'ਚ ਡਰਨਾ। arvind kejriwal ਜੀ, ਮਨੀਸ਼ ਜੀ, ਸਤਿੰਦਰ ਜੈਨ ਜੀ, ਸਾਰੇ ਸਾਡੇ ਲੀਡਰ ਭਰਾ ਮੇਰੇ ਚੜ੍ਹਦੀ ਕਲਾ 'ਚ ਨੇ ਤੇ ਅਸੀਂ ਵੀ ਸਾਰਿਆਂ ਨੇ ਚੜ੍ਹਦੀ ਕਲਾ 'ਚ ਹੋ ਕੇ ਲੜਾਈ ਲੜਨੀ ਹੈ। ਇਹ ਲੋਕਤੰਤਰ ਨੂੰ ਲੋਕਤੰਤਰ ਨੂੰ ਬਚਾਉਣ ਲਈ, ਪਾਰਟੀ ਦੀ ਮਜ਼ਬੂਤੀ ਲਈ ਆਉਣ ਵਾਲੇ ਸਮੇਂ 'ਚ ਵੀ ਤਕੜੇ ਹੋ ਕੇ ਕੰਮ ਕਰਨਾ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।